ਜਿਹੜੀ Pahalgam 'ਚ ਕੱਲ੍ਹ ਘਟਨਾ ਘਟੀ ਆ, ਉਹਦੀ ਮੈਂ ਨਿੰਦਿਆ ਕਰਦਾ ਹਾਂ। ਨਾਲ ਹੀ ਜਿਹੜੇ ਅਠਾਈ ਸਾਡੇ ਹਿੰਦੂ ਸ਼ਹੀਦ ਹੋਏ ਨੇ, ਉਹਨਾਂ ਨੂੰ ਮੈਂ ਸ਼ਹੀਦ ਕਹਾਂਗਾ ਕਿ ਜਿਹੜਾ ਅੱਤਵਾਦੀ ਹਮਲਾ ਹੋਇਆ, ਪਾਕਿਸਤਾਨੀ ਅੱਤਵਾਦੀ ਹਮਲਾ ਹੋਇਆ ਹੈ, ਇਹ ਉਹਨਾਂ ਦਾ ਬੁਜ਼ਦਿਲ ਹਮਲਾ ਆ ਕਿ ਇੱਕ ਨਿਹੱਥਿਆਂ ਦੇ ਉੱਤੇ ਆ ਕੇ ਗੋਲੀਆਂ ਚਲਾਉਣੀਆਂ। ਉਸ ਤੋਂ ਵੱਡੀ ਕ ਮਾੜੀ ਘਟਨਾ ਉਹਨਾਂ ਨੇ ਇਹ ਕੀਤੀ ਹੈ ਕਿ ਉਹਨਾਂ ਦੇ ਕੱਪੜੇ ਲੁਹਾਏ ਗਏ ਨੇ। ਕੱਪੜੇ ਲੁਹਾ ਕੇ ਪੁੱਛਿਆ ਗਿਆ ਹੈ ਕਿ ਤੁਸੀਂ ਮੁਸਲਮਾਨ ਜੇ ਕਿ ਹਿੰਦੂ ਜੇ, ਕਿਹੜੀ ਕੌਮ ਦੇ ਜੇ? ਫਿਰ ਉਹਨਾਂ ਨੂੰ ਉਹਨਾਂ ਨੇ ਵਿੱਚੋਂ ਕਈਆਂ ਨੇ ਕਿਹਾ ਜੀ ਅਸੀਂ ਮੁਸਲਮਾਨ ਆ। ਉਦੋਂ ਉਹਨਾਂ ਨੇ ਆਖਿਆ ਉਹਨਾਂ ਨੂੰ ਕਲਮਾ ਪੜ੍ਹ ਕੇ ਸੁਣਾਓ। ਉਹਨਾਂ ਨੇ ਜਦੋਂ ਨਹੀਂ ਉਹਨਾਂ ਨੂੰ ਜਦੋਂ ਹਿੰਦੂ ਉਹਨੂੰ ਕਲਮਾ ਕਿੱਥੋਂ ਆਉਣੀ ਆ ਜੀ? ਇਹਨਾਂ ਨੇ ਉਹਦੇ ਸਿਰ 'ਚ ਗੋਲੀ ਮਾਰੀ ਆ। ਇਸ ਚੀਜ਼ ਦੀ ਮੈਂ ਨਿੰਦਿਆ ਕਰਦਾ ਹਾਂ। ਨਾਲ ਹੀ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਸਾਡੇ ਅਠਾਈ ਹਿੰਦੂ ਸ਼ਹੀਦ ਕੀਤੇ ਗਏ ਨੇ Pahalgam 'ਚ ਜਾ ਕੇ, ਉਹਨਾਂ ਦਾ ਤੁਰੰਤ ਬਦਲਾ ਲਿਆ ਜਾਵੇ। ਪਾਕਿਸਤਾਨ ਦੇ ਜਿੰਨਾ ਚਿਰ ਇਹਨਾਂ ਨੇ ਅਠਾਈ ਮਾਰੇ, ਉਹਨਾਂ ਦੇ ਅਠਾਈ ਸੌ ਮਾਰ ਕੇ ਜਿਹੜੇ ਸਾਡੇ ਅਠਾਈ ਹਿੰਦੂ ਸ਼ਹੀਦ ਹੋਏ ਆ, ਉਹਨਾਂ ਦੇ ਜ਼ਖਮਾਂ 'ਤੇ, ਉਹਨਾਂ ਦੇ ਪਰਿਵਾਰ ਦੇ ਜ਼ਖਮਾਂ 'ਤੇ ਮਲ੍ਹਮ ਲਾਈ ਜਾਵੇ।
ਜੀ, ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਐਜ਼ ਏ ਧਰਮ ਗੁਰੂ ਤੁਸੀਂ ਕਿੰਨੀ ਕਾਇਰਤਾ ਵੇਖਦੇ ਹੋ ਇਸ ਨੂੰ?
ਇਹ ਜੀ ਬਹੁਤ ਜ਼ਿਆਦਾ ਬੁਜ਼ਦਲਾਂ ਦੇ ਕੰਮ ਆ, ਕਾਇਰਤਾ ਦੇ ਕੰਮ ਆ। ਨਾਲ ਮੈਂ ਇਹ ਵੀ ਗੱਲ ਕਹਾਂਗਾ, ਜਿਹੜੇ ਅੱਜ ਦੀ ਡੇਟ 'ਚ ਭਾਈਚਾਰੇ ਦੀ ਗੱਲ ਕਰਦੇ ਪਏ ਨੇ, ਉਹਨਾਂ ਨੂੰ ਇਹ ਜਿਹੜਾ Pahalgam 'ਚ ਅਠਾਈ ਹਿੰਦੂ ਮਾਰੇ ਗਏ ਨੇ, ਜਿਹੜੇ ਬਾਕੀ ਜ਼ਖਮੀ ਹੋਏ ਨੇ, ਉਹਨਾਂ ਵੱਲ ਵੇਖ ਕੇ ਸੀਖ ਲੈਣੀ ਚਾਹੀਦੀ ਹੈ। ਜਿਹੜੇ ਭਾਈਚਾਰੇ ਦੀ ਗੱਲ ਕਰਦੇ ਨੇ, ਉਹ ਤੇ ਮੈਂ ਕਹਾਂਗਾ ਕਿ ਉਹ ਕੌਮ ਦੇ ਗੱਦਾਰ ਨੇ।
ਪਰ ਜਿਸ ਤਰੀਕੇ ਨਾਲ ਉੱਥੇ ਅ, ਇਕੱਠੇ ਹੋਏ ਸਾਰੇ, ਇੱਕਦਮ ਪਾਰਟੀ ਕਰਨ ਆਏ ਸੀ, ਕਿਉਂਕਿ ਇੱਕ ਨਵਾਂ ਵਿਆਹ ਜੋੜਾ ਵੀ ਸੀ, ਉਹਨੂੰ ਫਿਰ ਕਿਵੇਂ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਹਰਕਤਾਂ ਨੂੰ?
ਵੇਖੋ ਜੀ, ਜਿਨ੍ਹਾਂ ਨੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਹੈ, ਉਹ ਅਠਾਈ ਨਹੀਂ ਮਰੇ, ਉਹ ਅਠਾਈਆਂ ਦੇ ਨਾਲ ਵੇਖੋ ਕਿੰਨੇ ਜਾਣੇ ਨੇ ਕਿ ਉਹਨਾਂ ਦੀਆਂ ਫੈਮਲੀਆਂ ਆ, ਉਹਨਾਂ ਦੇ ਬੱਚੇ ਨੇ, ਉਹਨਾਂ ਦੀਆਂ ਬੀਵੀਆਂ ਨੇ, ਉਹ ਵਿਚਾਰੇ ਆਪਣਾ ਕਿੱਦਾਂ ਗੁਜ਼ਾਰਾ ਕਰਨਗੇ? ਇਸ ਕਰਕੇ ਇਸ ਚੀਜ਼ ਦੀ ਮੈਂ ਨਿੰਦਿਆ ਕਰਦਾ। ਮੈਂ ਪ੍ਰਧਾਨ ਮੰਤਰੀ ਤੋਂ, ਅਮਿਤ ਸ਼ਾਹ ਜੀ ਕੋ, ਗ੍ਰਹਿ ਮੰਤਰੀ ਕੋ ਬੇਨਤੀ ਕਰਦਾ ਹਾਂ ਕਿ ਜੇ ਉਹਨਾਂ ਨੇ ਅਠਾਈ ਮਾਰੇ ਨੇ, ਅਸੀਂ ਉਹਨਾਂ ਦੇ ਅਠਾਈ ਸੌ ਮਾਰ ਕੇ ਜਿਹੜੇ ਸ਼ਹੀਦ ਪਰਿਵਾਰ ਹੋਏ ਨੇ, ਜਿਹੜੇ ਸ਼ਹੀਦੀ ਮਾਰੇ ਗਏ, ਉਹਨਾਂ ਨੂੰ ਆਪਾਂ ਸ਼ਹੀਦ ਦਾ ਦਰਜਾ ਦੇਵਾਂਗੇ ਕਿ ਉਹਨਾਂ ਦੇ ਫੈਮਿਲੀ 'ਤੇ ਮਲ੍ਹਮ ਦਾ ਕੰਮ ਕਰੇ।
ਅੱਛਾ, ਕੀ ਧਰਮ ਸਿਖਾਉਂਦਾ ਇਸ ਚੀਜ਼, ਇਸ ਤਰ੍ਹਾਂ ਦੇ ਕੰਮ?
ਬਿਲਕੁਲ ਨਹੀਂ ਧਰਮ ਸਿਖਾਉਂਦਾ ਜੀ। ਇਹ ਜਿਹੜੇ ਵੀ ਹੈਗੇ ਨੇ, ਇਹ ਕਿਸੇ ਧਰਮ ਨਾਲ ਬਿਲੋਂਗ ਨਹੀਂ ਕਰਦੇ। ਸੁਣੋ ਗੱਲ ਜੀ, ਮੈਂ ਇੱਕ ਗੱਲ ਕਹਾਂਗਾ, ਜਿਹੜੇ ਕੋਈ ਦੋ, ਮੈਨੂੰ ਪਤਾ ਲੱਗਾ ਟੀਵੀ ਚੈਨਲ ਤੋਂ ਪਤਾ ਲੱਗਾ ਕਿ ਦੋ ਲੋਕਲ ਸੀ ਅਤੇ ਦੋ ਪਾਕਿਸਤਾਨ ਦੇ ਸੀ। ਇਸ ਕਰਕੇ ਇਹਨਾਂ ਨੂੰ ਜਿੰਨਾ ਮਰਜ਼ੀ ਦੁੱਧ ਪਿਲਾ ਲਓ, ਇਹ ਕਿਸੇ ਦੇ ਮਿੱਤ ਨਹੀਂ ਜੇ ਬਣਨਾ। ਜਿਹੜੇ ਭਾਈਚਾਰੇ ਦੀ ਗੱਲ ਕਰਦੇ, ਕਰਨੀ ਬੰਦ ਕਰੋ।
ਨਹੀਂ, ਪਰ ਧਰਮ ਸਿਖਾਉਂਦਾ ਕਿ ਇੱਦਾਂ?
ਬਿਲਕੁਲ ਧਰਮ ਨਹੀਂ ਸਿਖਾਉਂਦਾ, ਕੋਈ ਧਰਮ ਨਹੀਂ ਸਿਖਾਉਂਦਾ, ਬਿਲਕੁਲ ਕੋਈ ਧਰਮ ਨਹੀਂ ਸਿਖਾਉਂਦਾ।
ਕੋਈ ਵੀ ਧਰਮ?
ਇਹ ਜਿਹੜੇ ਹੈਗੇ ਨੇ, ਇਹ ਅਸਲ ਵਿੱਚ ਪਾਕਿਸਤਾਨ ਜਿਹੜੀ ਕਸ਼ਮੀਰ ਦੀ ਹਰਿਆਲੀ ਹੋ ਰਹੀ ਆ, ਉੱਥੇ ਹਿੰਦੂ ਜਾ ਰਹੇ ਨੇ, ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਉਹਦੀ ਜਿਹੜੀ ਡਿਵੈਲਪਮੈਂਟ ਹੋ ਰਹੀ ਆ, ਪਾਕਿਸਤਾਨ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਇਸ ਕਰਕੇ ਉਹਨਾਂ ਨੇ ਇਹ ਘਟਨਾ ਕੀਤੀ ਆ, ਮਾੜੀ ਘਟਨਾ ਕੀਤੀ ਆ।
ਅੱਛਾ, ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਹੈ, ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਵੇਖੋ ਜੀ, ਆ ਹੋਰ ਦੋ ਮਹੀਨੇ ਨੂੰ ਸ਼੍ਰੀ ਅਮਰਨਾਥ ਜੀ ਦੀ ਯਾਤਰਾ ਸ਼ੁਰੂ ਹੋ ਰਹੀ ਆ।
ਵੈਸੇ ਯਾਤਰਾ ਤੇ ਤਾਂ ਕੋਈ ਅਸਰ ਨਹੀਂ ਪਏਗਾ। ਅੱਜ ਹਿੰਦੂ ਦਲੇਰ ਆ, ਕਮਜ਼ੋਰ ਨਹੀਂ ਹੈਗਾ। ਮੈਂ ਇਹ ਕਹਾਂਗਾ ਕਿ ਹਾਂ, ਤੁਸੀਂ ਜੇ ਦੱਸ ਕੇ ਆਂਦੇ ਤੇ ਤੁਹਾਨੂੰ ਹਿੰਦੂ ਇੱਟ ਦਾ ਜਵਾਬ ਪੱਥਰ ਨਾਲ ਦਿੰਦਾ। ਤੁਸੀਂ ਨਿਹੱਥਿਆਂ ਤੇ ਵਾਰ ਕੀਤਾ ਆ, ਨਿੱਕੇ ਨਿੱਕੇ ਬੱਚਿਆਂ ਤੇ, ਇਹ ਟੀਵੀ ਤੇ ਇੱਕ ਬੱਚਾ ਵੀ ਮਾਰਿਆ ਗਿਆ ਆ। ਇਹ ਜਿਹੜਾ ਬੁਜ਼ਦਲਾਂ ਦੇ ਕੰਮ ਆ, ਇਹ ਕੋਈ ਕਿਸੇ ਦੇ ਕੰਮ ਨਹੀਂ ਹੈਗੇ, ਬੁਜ਼ਦਲ ਨੇ, ਇਹਨਾਂ ਨੂੰ ਮੈਂ ਬੁਜ਼ਦਲ ਕਹਾਂਗਾ।
ਅੱਛਾ, ਅਮਰਨਾਥ ਯਾਤਰਾ ਨੂੰ ਲੈ ਕੇ ਸੁਰੱਖਿਆ ਵਧਾਉਣੀ ਚਾਹੀਦੀ ਜੀ।
ਬਿਲਕੁਲ ਵਧਾਉਣੀ ਚਾਹੀਦੀ ਹੈ ਜੀ। ਵੈਸੇ ਇਸ ਚੀਜ਼ ਤੇ ਕੋਈ ਅਸਰ ਨਹੀਂ ਪਏਗਾ, ਸੁਰੱਖਿਆ ਤੇ ਕਾਫੀ ਲਾ ਦਿੱਤੀ ਜਾਏਗੀ ਅਮਰਨਾਥ ਯਾਤਰਾ ਤੇ। ਫਿਰ ਵੀ ਜਿਹੜੀ ਕਿ ਸਾਡੀਆਂ ਦੇਸ਼ ਦੀਆਂ ਖੁਫੀਆ ਏਜੰਸੀਆਂ ਆ, ਉਹ ਹੁਣ ਉਹਨਾਂ ਦੇ ਫੋਕਸ ਕਰਕੇ ਬੈਠੀਆਂ ਹੋਈਆਂ। ਇਸ ਕਰਕੇ ਜਿਹੜੇ ਵੀ ਅਮਰਨਾਥ ਦੀ ਯਾਤਰਾ ਜਾਣਗੇ, ਬੇਝਿਜਕ ਜਾਣ, ਉਹਨਾਂ ਨੂੰ ਕਿਸੇ ਚੀਜ਼ ਦਾ ਖਤਰਾ ਨਹੀਂ ਰਹੇਗਾ।
ਸਰਕਾਰ ਨੂੰ ਜਵਾਬ ਦੇਣਾ ਚਾਹੀਦਾ, ਕੜਾ ਜਵਾਬ।
ਬਿਲਕੁਲ ਕੜਾ ਜਵਾਬ ਦੇਣਾ ਚਾਹੀਦਾ ਜੀ। ਇਸ ਚੀਜ਼ ਦਾ ਅਸੀਂ ਵੀ ਮੰਗ ਕਰਦੇ ਹਾਂ। ਮੈਂ ਐਜ ਏ ਜਗਤ ਗੁਰੂ ਧਰਮਚਾਰਿਆ, ਮੈਂ ਇਸ ਚੀਜ਼ ਦੀ ਪ੍ਰਧਾਨ ਮੰਤਰੀ ਜੀ ਕੋ ਤੇ ਅਮਿਤ ਸ਼ਾਹ ਜੀ ਕੋ ਮੰਗ ਕਰਦਾ, ਇਸ ਪਾਕਿਸਤਾਨ ਦਾ ਇੱਟ ਜਵਾਬ ਪੱਥਰ ਨਾਲ ਦਿੱਤਾ ਜਾਵੇ।